ਇੱਕ ਤਾਂ ਜਿਹੜਾ ਧਰਮ ਪਰਿਵਰਤਨ ਹੈ, ਇਲੀਗਲ ਤਰੀਕਿਆਂ ਨਾਲ ਕੀਤਾ ਜਾ ਰਿਹਾ ਹੈ। ਇਲੀਗਲ ਤਰੀਕੇ ਦੇ ਹਿਸਾਬ ਨਾਲ ਮੈਂ ਤੁਹਾਨੂੰ ਬੜੀ ਕਲੀਅਰਲੀ ਦੋ ਤਿੰਨ ਲੀਗਲ ਪੁਆਇੰਟਸ ਦੱਸ ਰਿਹਾ, ਜਿਹੜੇ ਕਿ ਤੁਸੀਂ ਕਿਸੇ ਵੀ ਲਾਇਰ ਨਾਲ ਕਨਫਰਮ ਕਰ ਸਕਦੇ ਹੋ ਕਿ ਸਾਡਾ ਕੋਈ ਮੇਡ ਅਪ ਲਾਅ ਨਹੀਂ ਹੈ। ਸੈਕਸ਼ਨ 5 ਹੈ Drugs and Magic Remedies Act of 1954 ਜੀ। ਇਹ ਲਾਅ ਬੜੀ ਕਲੀਅਰਲੀ ਸਟੇਟ ਕਰਦਾ ਹੈ ਕਿ ਜੇ ਕੋਈ ਵੀ ਬੰਦਾ ਮੈਡੀਕਲ ਮਿਰੇਕਲਸ ਦਿਖਾ ਰਿਹਾ ਹੈ, ਠੀਕ ਹੈ ਨਾ, ਕਿ ਮੈਂ ਕਿਸੇ ਬੰਦੇ ਨੂੰ ਅਨੋਇੰਟਿਡ ਆਇਲ ਲਾ ਕੇ ਠੀਕ ਕਰਤਾ, ਕੋਈ ਬੰਦਾ ਵੀਲ ਚੇਅਰ ਤੇ ਆਇਆ ਉਹਨੂੰ ਖੜਾ ਕਰਤਾ, ਕਿਸੇ ਦਾ ਕੈਂਸਰ ਠੀਕ ਕਰਤਾ, ਉਹ ਬੰਦੇ ਦੇ ਅਗੇਂਸਟ ਸਟ੍ਰਿਕਟ ਐਕਸ਼ਨ ਲਿਆ ਜਾ ਸਕਦਾ। ਸਾਨੂੰ ਸਭ ਨੂੰ ਪਤਾ ਹੈ 100% ਝੂਠ ਹੈ, ਫਰਾਡ ਹੈ, ਇਸ ਵਿੱਚ 1% ਵੀ ਕੋਈ ਸੱਚਾਈ ਨਹੀਂ ਹੈ। ਲੇਕਿਨ ਤੁਸੀਂ ਆਹ ਦੇਖੋ, ਇਹ ਤੁਸੀਂ ਮੇਰੇ ਕੋਲੇ ਹਜ਼ਾਰਾਂ ਇਦਾਂ ਦੀਆਂ ਇਹਨਾਂ ਦੇ ਵੀਡੀਓਜ਼ ਆ, ਦੇਖੋ ਇਹ ਲਿਖਿਆ ਹੋਇਆ "Testimony: healed from disability of walking after applying anointed oil." ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਦੇਖੋ, ਐਵੇਂ ਕੈਂਸਰ ਦਾ ਇਲਾਜ ਕੀਤਾ ਜਾ ਰਿਹਾ ਹੈ, "Lame stood up from wheelchair and started walking instantly." ਠੀਕ ਹੈ ਜੀ। "Mother got healed from hip bone infection and God blessed." ਸਿਰਫ ਇਲਾਜ ਨਹੀਂ ਹੋਇਆ, ਘਰ ਵੀ ਮਿਲ ਗਿਆ ਨਾਲ ਉਹਨਾਂ ਨੂੰ।
ਕੀ?